ਅਕਾਲੀ ਦਲ ਦੀ ਸਰਕਾਰ ਰਹੀ ਹੈ ਤਾਂ ਢਾਬਿਆਂ 'ਚ ਵੀ ਹਿੱਸਾ ਪਾਉਂਦੇ ਰਹੇ ਨੇ, ਨਸ਼ਾ ਵੀ ਵਿਕਵਾਉਂਦੇ ਰਹੇ ਨੇ।
ਆ ਇੱਕ ਸਾਲ ਹੋ ਗਿਆ ਸਰਪੰਚੀ ਕਰਦਿਆਂ ਨੂੰ, ਤਿੰਨ ਸਾਲ ਹੋ ਗਏ ਐਮਐਲਏ ਸਾਹਿਬ ਨੂੰ ਸਾਡੇ ਨਾਲ ਚੱਲਦਿਆਂ ਨੂੰ। ਸਾਡੇ ਪਿੰਡ 'ਚ ਕਦੇ ਬਿਨਾਂ ਗੱਲ ਤੋਂ ਪੁਲਿਸ ਨੇ ਗੇੜਾ ਨਹੀਂ ਮਾਰਿਆ ਜੀ।
ਬਹੁਤ ਵਧੀਆ ਜੀ।
ਜੇ- ਹਾਂ ਜੀ, ਹੁਣ ਸਾਰੇ ਸਮਝੌਤੇ ਹੁੰਦੇ ਨੇ, ਘਰਾਂ 'ਚ ਬੈਠ ਕੇ ਹੋ ਜਾਂਦੇ ਨੇ। ਕਦੇ ਐ ਨਹੀਂ ਹੋਇਆ ਵੀ ਸਾਨੂੰ ਥਾਣਿਆਂ 'ਚ ਰੋਲਣਾ ਪੈਂਦਾ, ਭੱਜਣਾ ਪੈਂਦਾ, ਨਾ ਸਾਨੂੰ ਫੋਨ ਕਰਨੇ ਪੈਂਦੇ ਨੇ।
ਤੁਹਾਡੇ ਕੀ ਵਿਚਾਰ ਨੇ?
ਸਾਡੇ ਵਿਚਾਰ ਨੇ ਜੀ, ਸਾਨੂੰ ਲਾਈਟ ਮਤਲਬ ਦਿਨੇ ਆਉਂਦੀ ਹੈ, ਮਤਲਬ ਇਹਨਾਂ ਨੇ ਚੌਵੀ ਚੌਵੀ ਘੰਟੇ ਵੀ ਲਾਈਟ ਦਿੱਤੀ ਹੈ।
ਠੀਕ ਹੈ ਜੀ।
ਬਹੁਤ ਸਾਨੂੰ ਕੋਈ ਇਹਦੇ 'ਚ ਤਕਲੀਫ ਨਹੀਂ ਹੋਈ ਜੀ।
ਠੀਕ ਹੈ।
ਝੋਨਾ ਲਾਉਣ ਮੌਕੇ, ਜਿਵੇਂ ਹੁਣ ਆਲੂ ਦੀ ਖੇਤੀ ਹੈ, ਇਹਦੇ 'ਚ ਬਹੁਤ ਸਾਨੂੰ ਸਹਿਯੋਗ ਹੋ ਰਿਹਾ।
ਹਾਂਜੀ।
ਸਰਪੰਚ ਸਾਹਿਬ, ਸਾਡੇ ਬਲਾਕ ਪ੍ਰਧਾਨ ਅਵਤਾਰ ਟਹਿਣੀ ਜੀ, ਇਹਨਾਂ ਦੀ ਸਾਰੀ ਟੀਮ, ਮੈਂਬਰ ਸਾਹਿਬਾਨ ਤੇ ਨਗਰ ਸਲਾਣਾ ਦੂਲਾ ਸਿੰਘ ਵਾਲੇ ਦੀ ਸਾਰੀ ਸਤਿਕਾਰਯੋਗ ਸੰਗਤ ਆਓ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਹਜ਼ਾਰ ਬਾਈ ਚ ਜਦੋਂ ਆਮ ਆਦਮੀ ਪਾਰਟੀ ਇਲੈਕਸ਼ਨ ਮੈਦਾਨ 'ਚ ਉਤਰੀ ਸੀ ਤਾਂ ਉਸ ਵੇਲੇ ਸਾਡੇ ਲੀਡਰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਪੰਜਾਬ ਦੇ ਲੋਕਾਂ ਨੂੰ ਦਸ ਗਰੰਟੀਆਂ ਦਿੱਤੀਆਂ ਸੀ ਕਿ ਜੇ ਤੁਸੀਂ ਸਾਡੀ ਸਰਕਾਰ ਬਣਾ ਦੋਗੇ ਤਾਂ ਆਉਣ ਵਾਲੇ ਪੰਜ ਸਾਲਾਂ 'ਚ ਇਹ ਦਸ ਕੰਮ ਅਸੀਂ ਗਰੰਟੀ ਸ਼ੁਦਾ ਕਰਕੇ ਦਿਖਾਵਾਂਗੇ। ਆਪਾਂ ਕੋਈ ਵੀ ਸਰਕਾਰ ਚੁਣਦੇ ਆ, ਉਹਨੂੰ ਪੰਜ ਸਾਲ ਦਾ ਸਮਾਂ ਦਿੰਦੇ ਆ ਕਿ ਉਹ ਆਪਣੇ ਵਾਅਦੇ ਪੂਰੇ ਕਰਕੇ ਦਿਖਾਵੇ। ਪਰ ਆਪਾਂ ਪਹਿਲਾਂ ਸਰਕਾਰਾਂ ਦੇਖੀਆਂ ਨੇ, ਸਰਕਾਰ ਬਣਨ ਤੋਂ ਬਾਅਦ ਪਹਿਲੇ ਤਿੰਨ ਚਾਰ ਸਾਲ ਤਾਂ ਇਹਨਾਂ ਪਾਰਟੀਆਂ ਦੇ ਲੀਡਰ ਲੱਭਦੇ ਨਹੀਂ ਹੁੰਦੇ ਸੀ। ਸਾਰੇ ਆਪਣੇ ਨਿੱਜੀ ਖਜ਼ਾਨੇ, ਆਪਣੀਆਂ ਕੋਠੀਆਂ ਬਣਾਉਣ ਵਾਲੇ ਪਾਸੇ ਧਿਆਨ ਦਿੰਦੇ ਸੀ। ਕੋਈ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਤੁਰ ਪੈਂਦਾ ਸੀ, ਕੋਈ ਬੱਸਾਂ 'ਚ ਹਿੱਸਾ ਪਾ ਲੈਂਦਾ ਸੀ, ਕੋਈ ਕੇਬਲ ਤੇ ਕਬਜ਼ਾ ਕਰ ਲੈਂਦਾ ਸੀ। ਅਕਾਲੀ ਦਲ ਦੀ ਸਰਕਾਰ ਰਹੀ ਹੈ ਤਾਂ ਢਾਬਿਆਂ 'ਚ ਵੀ ਹਿੱਸਾ ਪਾਉਂਦੇ ਰਹੇ ਨੇ, ਨਸ਼ਾ ਵੀ ਵਿਕਵਾਉਂਦੇ ਰਹੇ ਨੇ। ਪਰ ਪਹਿਲੇ ਚਾਰ ਸਾਲ ਕੰਮ ਵੱਲ ਕੋਈ ਧਿਆਨ ਨਹੀਂ ਹੁੰਦਾ ਸੀ। ਅਖੀਰਲੇ ਸਾਲ 'ਚ ਜਾ ਕੇ ਇਹਨਾਂ ਨੂੰ ਯਾਦ ਆਉਂਦਾ ਸੀ ਕਿ ਲੋਕਾਂ 'ਚ ਦੁਬਾਰਾ ਜਾ ਕੇ ਵੋਟਾਂ ਮੰਗਣ ਜੋਗੇ ਹੋ ਜਾਈਏ। ਦੋ ਹਜ਼ਾਰ ਬਾਈ 'ਚ ਜਦੋਂ ਦੀ ਸਰਕਾਰ ਬਣਾਈ, ਇਸ ਸਰਕਾਰ ਨੇ ਅਪ੍ਰੈਲ ਦੋ ਹਜ਼ਾਰ ਬਾਈ 'ਚ ਸਹੁੰ ਚੱਕੀ ਸੀ ਤੇ ਜੂਨ ਦੋ ਹਜ਼ਾਰ ਬਾਈ 'ਚ ਜਿਹੜਾ ਸਭ ਤੋਂ ਵੱਡਾ ਵਾਅਦਾ ਸੀ, ਸਭ ਤੋਂ ਵੱਧ ਖਰਚੇ ਵਾਲਾ ਵਾਅਦਾ ਸੀ, ਹਰੇਕ ਘਰ ਨੂੰ ਤਿੰਨ ਸੌ ਯੂਨਿਟ ਬਿਜਲੀ ਦੇ ਪ੍ਰਤੀ ਮਹੀਨਾ ਮੁਫਤ ਦੇਣ ਦਾ ਵਾਅਦਾ, ਉਹ ਆਪਣੇ ਤੀਜੇ ਮਹੀਨੇ 'ਚ ਪੂਰਾ ਕਰਕੇ ਦਿਖਾਇਆ। ਮਤਲਬ ਤੁਹਾਡੀ ਜਿਹੜੀ ਸਰਕਾਰ ਹੈ, ਇਹ ਆਪਣੇ ਪਹਿਲੇ ਦਿਨ ਤੋਂ ਕੰਮ ਕਰਕੇ ਦਿਖਾ ਰਹੀ ਹੈ। ਉਸ ਤੋਂ ਬਾਅਦ ਹਰੇਕ ਗਰੰਟੀ ਤੇ ਕੰਮ ਹੋਇਆ। ਸਿੱਖਿਆ ਖੇਤਰ ਦੀ ਗੱਲ ਹੋਈ ਸੀ ਵੀ ਉਹ 'ਚ ਸੁਧਾਰ ਕਰਾਂਗੇ। ਹਜ਼ਾਰਾਂ ਕਰੋੜ ਰੁਪਏ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਦਿੱਤੇ ਗਏ ਨੇ ਤਾਂ ਕਿ ਕੰਮ ਕਰਾ ਸਕਣ। ਤੁਹਾਡੇ
ਇੱਕ ਧੱਕੇ ਹੋਏ ਨੇ ਜੀ, ਲੋਕ ਡਰਦੇ ਨੇ। ਅੱਜ ਹੁਣ ਲੋਕਾਂ ਦਾ ਡਰ ਨਿਕਲਿਆ ਥੋੜਾ ਜਿਹਾ।
ਠੀਕ ਹੈ ਜੀ।
ਨਹੀਂ, ਲੋਕ ਇੰਨੇ ਕੁ ਡਰਦੇ ਸੀ ਵੀ ਲੋਕ ਬਾਹਰੋਂ ਆਉਣੋਂ ਡਰਦੇ ਸੀ ਵੀ ਜੇ ਕਿਤੇ ਇਹਨਾਂ ਨਾਲ ਤੁਰ ਪਏ, ਇਹਨਾਂ ਦੇ ਪਰ ਸਾਡੇ ਤੇ ਪਰਚਾ ਨਾ ਹੋ ਜਾਵੇ, ਸਾਡੇ ਮੁੰਡੇ ਤੇ ਪਰਚਾ ਨਾ ਹੋ ਜਾਵੇ ਜੀ। ਇਸ ਗੱਲੋਂ ਬਹੁਤ ਜ਼ਿਆਦਾ ਲੋਕ ਹੁਣ ਸਾਡਾ ਪਿੰਡ ਤਾਂ ਬਹੁਤ ਸੁਖੀ ਹੈ ਜੀ।
ਚਲੋ।
ਆਹ ਇੱਕ ਸਾਲ ਹੋ ਗਿਆ ਸਰਪੰਚੀ ਕਰਦਿਆਂ ਨੂੰ, ਤਿੰਨ ਸਾਲ ਹੋ ਗਏ ਐਮਐਲਏ ਸਾਹਿਬ ਨੂੰ ਸਾਡੇ ਨਾਲ ਚੱਲਦਿਆਂ ਨੂੰ।
ਹਾਂਜੀ।
ਸਾਡੇ ਪਿੰਡ 'ਚ ਕਦੇ ਬਿਨਾਂ ਗੱਲ ਤੋਂ ਪੁਲਿਸ ਨੇ ਗੇੜਾ ਨਹੀਂ ਮਾਰਿਆ ਜੀ।
ਬਹੁਤ ਵਧੀਆ ਜੀ।
ਜੇ- ਹਾਂ ਜੀ, ਹੁਣ ਸਾਰੇ ਸਮਝੌਤੇ ਹੁੰਦੇ ਨੇ, ਘਰਾਂ 'ਚ ਬੈਠ ਕੇ ਹੋ ਜਾਂਦੇ ਨੇ। ਕਦੇ ਐ ਨਹੀਂ ਹੋਇਆ ਵੀ ਸਾਨੂੰ ਥਾਣਿਆਂ 'ਚ ਰੋਲਣਾ ਪੈਂਦਾ, ਭੱਜਣਾ ਪੈਂਦਾ, ਨਾ ਸਾਨੂੰ ਫੋਨ ਕਰਨੇ ਪੈਂਦੇ ਨੇ ਜੀ। ਸੋ ਸਾਰਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ
ਕੋਈ ਨਸ਼ਾ ਵੇਚਣ ਵਾਲਾ ਕੋਈ ਇੱਥੇ ਆਪਣੇ?
ਆ ਸਾਰੇ ਇੱਥੇ ਕੋਈ ਇਹ ਨਹੀਂ ਹੈਗਾ ਵੀ ਕੋਈ ਕਰੋੜਪਤੀ ਦਾ ਕੋਈ ਖੜਾ ਨਹੀਂ ਜੀ ਇੱਥੇ। ਅਸੀਂ ਸਾਰੇ ਗਰੀਬ ਹੀ ਖੜੇ ਹਾਂ ਜੀ। ਕੋਈ ਇਹ ਮੈਂ ਕਹਿ ਲਓ ਵੀ ਕੋਈ ਥੋੜਾ ਜਿਹਾ ਗਰੀਬਾਂ ਨਾਲ ਮਿਡਲ ਤਬਕੇ ਦਾ ਲਾ ਲਓ, ਥੋੜਾ ਜਿਹਾ ਉੱਚਾ, ਪਰ ਅਸੀਂ ਸਾਰੇ ਗਰੀਬ ਹੀ ਖੜੇ ਹਾਂ ਜੀ। ਅਸੀਂ ਸਾਰੇ, ਇੱਕ ਤਾਂ ਸਾਨੂੰ ਬਿਜਲੀ ਦੇ ਬਿੱਲ ਮਾਫ ਹੋ ਗਏ, ਦੂਜਾ ਸਾਨੂੰ ਹਾਂਜੀ ਅ, ਇਹਦੇ 'ਚ ਬਹੁਤ ਛੋਟ ਮਿਲੀ ਹੈ ਜੀ ਹੈਲਥ ਦੇ ਵਿੱਚ। ਸਰਕਾਰ ਨੇ ਜਿਹੜਾ ਦਸ ਲੱਖ ਵਾਲਾ ਕਾਰਡ ਚਲਾਤਾ, ਉਹ ਸਾਨੂੰ ਹੁਣ ਮਿਲ ਜੂਗਾ ਜੀ। ਸਾਡੇ ਘੱਟੋ ਘੱਟ ਬਜ਼ੁਰਗ ਸੇਫ ਹੋ ਗਏ, ਸਾਡੇ ਬੱਚੇ ਸੇਫ ਹੋ ਗਏ, ਸਾਨੂੰ ਹੋਰ ਕੀ ਚਾਹੀਦਾ?
ਕੀ ਵਿਚਾਰ ਨੇ?
ਸਾਡੇ ਵਿਚਾਰ ਨੇ ਜੀ, ਸਾਨੂੰ ਲਾਈਟ ਮਤਲਬ ਦਿਨੇ ਆਉਂਦੀ ਹੈ, ਮਤਲਬ ਇਹਨਾਂ ਨੇ ਚੌਵੀ ਚੌਵੀ ਘੰਟੇ ਵੀ ਲਾਈਟ ਦਿੱਤੀ ਹੈ।
ਠੀਕ ਹੈ ਜੀ।
ਬਹੁਤ ਸਾਨੂੰ ਕੋਈ ਇਹਦੇ 'ਚ ਤਕਲੀਫ ਨਹੀਂ ਹੋਈ ਜੀ।
ਠੀਕ ਹੈ।
ਝੋਨਾ ਲਾਉਣ ਮੌਕੇ, ਜਿਵੇਂ ਹੁਣ ਆਲੂ ਦੀ ਖੇਤੀ ਹੈ, ਇਹਦੇ 'ਚ ਬਹੁਤ ਸਾਨੂੰ ਸਹਿਯੋਗ ਹੋ ਰਿਹਾ ਹੈ।
ਹਾਂਜੀ। ਠੀਕ ਹੈ।
ਤੇ ਬਹੁਤ ਮੱਕੀ ਦੇ ਬਾਕੀ ਜਿਵੇਂ ਉਹ 'ਤੇ ਸਾਨੂੰ ਜਿਵੇਂ ਹਾੜੀ ਦਾ ਸੀਜ਼ਨ ਹੁੰਦਾ ਸੀ, ਉਹ 'ਤੇ ਬਹੁਤ ਮਤਲਬ ਲਾਈਟ ਦੀ।
ਅੱਛਾ, ਅ, ਗੱਲ ਕਰੀਏ ਖੇਤੀਬਾੜੀ ਦੇ ਵਿੱਚ ਸਬਸਿਡੀਆਂ ਜਾਂ ਲੋਨਾਂ ਦੇ ਵਿੱਚ, ਉਹ- ਉਹਦਾ ਤੁਹਾਨੂੰ ਕਿੰਨਾ ਕੁ ਫਾਇਦਾ ਮਿਲਦਾ?
ਹਾਂ, ਸਬਸਿਡੀਆਂ ਵੀ ਆਈਆਂ, ਜਿਵੇਂ ਹੁਣ ਸੁਪਰ ਸੀਟਰ ਤੇ ਆ ਗਈ ਜੀ, ਬੀਲਰ ਤੇ ਲਾ ਲਓ, ਤੇ ਇਹ ਜਿਹੜੇ ਸੰਦ ਨੇ ਖੇਤੀਬਾੜੀ ਦੇ, ਇਹਨਾਂ ਤੇ ਸਬਸਿਡੀਆਂ ਵੀ ਮਿਲੀਆਂ ਨੇ ਜੀ।
ਜੀ।
ਸੋਸਾਇਟੀ ਚੋਂ ਖਾਦ ਮਿਲਦੀ
ਖਾਦ ਮਿਲਦੀ ਆ ਸੋਸਾਇਟੀ ਚੋਂ, ਕੋਈ ਉਹ 'ਚ ਸਾਨੂੰ ਇਹ- ਹਾਂ ਪ੍ਰੋਬਲਮ ਨਹੀਂ ਹੈ।
ਹੋਰ ਪ੍ਰੋਬਲਮ ਪ੍ਰੋਬਲਮ ਕੋਈ ਹੋਰ ਕੋਈ?
ਨਾ ਨਾ, ਹੋਰ ਕੋਈ ਪ੍ਰੋਬਲਮ ਨਹੀਂ ਜੀ।
ਪ੍ਰੋਬਲਮ ਕੋਈ ਨਹੀਂ?
ਹਾਂ ਜੀ ਹਾਂ, ਬਾਕੀ ਜਿਹੜੇ ਨਾ ਨਾ, ਕੋਈ ਪ੍ਰੋਬਲਮ ਨਹੀਂ।
ਦੱਸ ਸਕਦੇ ਹੋ ਕੋਈ ਪ੍ਰੋਬਲਮ ਹੈਗੀ ਤੇ ਉਹ ਆਪਾਂ-
ਬਾਕੀ ਜਿਹੜੇ ਹੁਣ ਇਹ ਕੰਮਕਾਰ ਕਰ ਰਹੇ ਨੇ ਜੀ, ਉਹ ਵਧੀਆ ਨੇ, ਅੱਗੇ ਵਾਸਤੇ ਕਰ ਰਹੇ ਨੇ। ਵੀ ਆ ਹੁਣ ਆਪਣੇ ਸਾਡੇ ਡਿਸਪੈਂਸਰੀ ਬਣ ਰਹੀ ਹੈ ਜੀ ਵੈਦਿਕ, ਉਹ ਮਤਲਬ ਬਹੁਤ ਵੱਡੀ ਬਣ ਰਹੀ ਆ, ਉਹ ਸਾਡੇ ਪਿੰਡ ਨੂੰ ਬਹੁਤ ਮਤਲਬ ਫਾਇਦੇਮੰਦ ਹੈ ਇਹ ਚੀਜ਼।
ਹਾਂਜੀ।
ਜਿਹੜੇ ਨੌਜਵਾਨ ਸਾਡੇ ਮੁੰਡੇ ਨੇ, ਇਹ ਹੁਣ ਕੰਮਾਂ ਤੇ ਜਾਣ ਲੱਗੇ ਨੇ।
ਬਹੁਤ ਬਹੁਤ
ਠੀਕ ਹੈ ਨਾ? ਇਹ ਜਾਣੀ ਇਹ ਇਹ ਆਮ ਪਾਰਟੀ ਜਿਹੜੀ ਸਰਕਾਰ ਹੈ, ਇਹਦੇ ਬਦੌਲਤ ਹੀ ਸਾਨੂੰ ਹੋਇਆ।
ਠੀਕ।
ਪਹਿਲਾਂ ਜਿਹੜੀ ਸਰਕਾਰਾਂ ਆਈਆਂ ਨੇ, ਉਹਨਾਂ ਸਾਨੂੰ ਮਤਲਬ ਲਾਰੇ 'ਚ ਰੱਖਿਆ ਵੀ
ਬਾਹਰ ਬਹੁਤ ਜ਼ਿਆਦਾ ਖੰਡਾਇਆ ਇਹਨਾਂ ਦਾ।
ਜ਼ਿਆਦਾ ਖੜਾ ਵੀ ਹੁਣ ਇਸ ਵਕਤ ਵਿੱਚ ਸਾਨੂੰ ਸਾਡੇ ਸਰਪੰਚ ਸਾਹਿਬ ਸਾਡੇ ਸਰਪੰਚ ਸਾਹਿਬ ਜੀ ਨੇ ਸਾਨੂੰ ਬੜਾ ਸਹਿਯੋਗ ਦਿੱਤਾ ਇਸ ਗੱਲ ਵਿੱਚ।
ਝੂਠੇ ਪਰਚੇ ਸਾਡੇ ਤੇ ਹੋਏ ਨੇ ਜੀ।
ਜਿਹੜੀ ਗੱਲ ਸੀ।